ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ ਆ। ਜਿਹੜੇ ਭੈਣ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਬਿਲਕੁਲ ਛੋਟੇ ਭਾਅ ਦੀਆਂ ਤੁਹਾਨੂੰ ਤਿੰਨ ਵਹਿੜਾਂ ਵਿਖਾਉਣੀਆਂ, ਚਾਰ ਚਾਰੇ ਗਰਮੀ ਰਹਿਤ ਹੈ ਆ ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ।
ਚਾਰ ਹੈ।
ਚਾਰਾਂ ਦੇ ਦੁੱਧ ਮੱਝਾਂ ਵਰਗੂ, ਮੁੱਲ ਜਮਾਂ ਛੋਟੇ ਛੋਟੇ ਹੋਣਗੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਨਾਮ ਤੇ ਐਡਰੈਸ ਦੱਸ ਜੀ,
ਸਤਿ ਸ੍ਰੀ ਅਕਾਲ ਜੀ। ਨਾਮ ਬਈ ਗੁਰਦਿੱਤ ਸਿੰਘ ਆ, ਪਿੰਡ ਚੜਿੱਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਜੀ।
ਫੋਨ ਨੰਬਰ ਦੱਸ ਜੀ।
ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਸੌ ਤਰੇਹਠ। ਚਾਰ ਗਾਂਗਾਂ ਵਿਖਾਉਣੀਆਂ, ਇੱਕ ਵੇਚ ਗਈ ਆ ਵੈੜ ਹੁਣ ਪਹਿਲਾਂ ਇਹਦੇ।
ਉਹ ਵੇਗੀ ਆ।
ਹਾਂ, ਉਹ ਵੇਖ।
ਕਿੰਨਵਾਂ ਸੂਆ? ਕਾਲੀ ਤੋਂ ਹੀ ਸ਼ੁਰੂ ਕਰ, ਬਲਾ ਸੋਹਣੀ ਵੱਛੀ। ਕਿੰਨਵਾਂ ਸੂਆ,
ਇਹ ਪਲੂਣ ਵੱਛੀ ਸੂੰਦੀ ਬਈ, ਦਿਨ ਲੈ ਜੂਗੀ ਪੰਜ ਲੈ ਜੇ, ਸੱਤ ਲੈ ਜੇ, ਇੰਨੇ ਦਿਨ ਲੈ ਜੂ।
ਕਿੰਨੇ ਕੁ ਦਿਨ ਲੈ ਜੂ?
ਆਪਾਂ ਨੂੰ ਮਾਲਕਾਂ ਨੇ ਦੱਸਿਆ ਅਠਾਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਇਹਦੇ।
ਠੀਕ ਹੈ, ਅੱਜ ਤੇਰਾਂ ਹੋ ਗਈ, ਪੰਜ ਦਿਨ ਪਏ।
ਹਾਂਜੀ, ਅੱਜ ਤੇਰਾਂ ਹੋ ਗਈ, ਪੰਜ ਦਿਨ ਪਏ ਆ ਜਾਣੀ ਉਹਨਾਂ ਦੇ ਦੱਸਣ ਮੁਤਾਬਕ।
ਕਿੰਨਾ ਕੁ ਦੁੱਧ ਪਿਆ ਤੇਰੇ ਹਿਸਾਬ ਨਾਲ?
ਦੰਦੋਂ ਦੰਦੋਂ ਚਾਰ ਦੰਦ ਆ, ਜਿਹੜੇ ਹਿਸਾਬ ਨਾਲ ਬਈ ਥਣ ਲੇਵਾ ਗਾਂ ਦਾ, ਉਸ ਹਿਸਾਬ ਨਾਲ ਦੁੱਧ ਚੌਦਾਂ ਤੋਂ ਪੰਦਰਾਂ ਕਿਲੋ ਦੇ ਵਿੱਚ ਚਵਾਊ।
ਜਾਇਜ਼ ਜਿਹਾ ਮੁੱਲ, ਛੋਟਾ ਜਿਹਾ ਪਾ, ਮੌਸਮ ਠੰਡਾ ਹੈ, ਗਰਮ ਨਾ ਕਰਦੀ।
ਮੁੱਲ ਮੁੱਲ ਕੁਛ ਨਹੀਂ ਕਰਾਉਣਾ, ਮੁੱਲ ਕਰਨ ਨੂੰ ਪੰਤਾਲੀ ਕਰਦੇ ਆ ਆਪਾਂ, ਚਾਲੀ ਹਜ਼ਾਰ ਚੋਂ ਹਜ਼ਾਰ ਛੋੜ ਕਰ ਦਾਂਗੇ, ਉਨਤਾਲੀ ਹਜ਼ਾਰ ਦੀ ਗਾਂ ਦੇ ਦਾਂਗੇ।
ਲੈਣ ਦੇਣ ਵਾਲੇ ਮੁੱਲ
ਪਰ ਗਾਂ ਦਾ ਥਣ ਲੇਵਾ ਵਿਖਾ ਬਈ, ਹਰੇਕ ਪਲੂਣ ਵੱਛੀ ਨੂੰ ਇਹੋ ਜਿਹਾ ਥਣ ਲੇਵਾ ਨਹੀਂ ਲੱਗਦਾ।
ਕੱਢੀਏ ਬਾ।
ਆਪਾਂ ਹੁਣ ਵੀ ਦਾਅਵੇ ਨਾਲ ਗੱਲ ਕਹਿੰਦੇ ਆ। ਲੈ
ਹਵਾਨਾ ਬਹੁਤ ਸੋਹਣਾ, ਦੁੱਧ ਚੌਦਾਂ ਪੰਦਰਾਂ ਕਿਲੋ ਬਾਈ ਦਸ ਦਾ ਖੁੱਲਾ ਪੈ ਜੂ। ਹਜ਼ਾਰ ਘੱਟ ਚਾਲੀ ਦੀ ਦੇ ਦੇਣੀ ਹੈ। ਥਣ ਭਾਂਡੇ ਦੀ ਸਾਫ ਸੁਥਰੀ ਹੈ, ਪੰਜ ਛੇ ਦਿਨ ਲੈ ਜੂ। ਆ ਸਾਰੀ ਬਲ ਢਿੱਲ ਕੱਢ ਕੇ ਸੂਣਾ।
ਸੀਲ ਇੰਨੀ ਆ, ਆਪਣਾ ਜਵਾਕ ਇੱਕੋ ਹੀ ਚੋਈ ਚੱਲੇ। ਲੈ
ਹੂੰ, ਫੁੱਲ ਸੀਲ ਸਾਊ ਵੱਛੀ ਹੈ, ਕਾਲੇ ਰੰਗ ਦੀ ਜਰਸੀ ਹੈ, ਮੱਝ ਵਰਗਾ ਦੁੱਧ ਦਊ, ਜਮਾ ਚਿੱਟਾ।
ਚੀਪਾ ਚਾਰੇ ਥਣਾਂ ਦਾ ਸ਼ਹਿਦ ਵਰਗਾ, ਮਲਾਈ ਵਰਗਾ ਆਊ। ਲੈ
ਸਹਿਤ ਮਾਰਦੀ। ਹੂੰ, ਨਾ ਤੁਸੀਂ ਵੇਖ ਲਓ, ਸਹਿਤ ਮਾਰਦੀ ਹੈ ਜਮਾ।
ਥਣਾਂ ਦੀ ਇੱਕ ਨੰਬਰ ਓਕੇ ਪਾਸ ਆ ਜਮਾਂ। ਲੈ ਕੋਈ ਨੋਕਸ ਨਹੀਂ, ਕੋਈ ਸਾਖ ਨਹੀਂ।
ਹੂੰ,
ਲੈ
ਸਹੀ ਹੈ ਦੋਸਤੋ, ਚਾਰਾਂ ਥਣਾਂ ਚੋਂ ਸਹਿਤ ਮਾਰਦੀ ਹੈ। ਪੰਜ ਛੇ ਦਿਨ ਲੈ ਜੂ, ਦੁੱਧ ਚੌਦਾਂ ਪੰਦਰਾਂ ਕਿਲੋ ਪਿਆ ਜੂ। ਹਜ਼ਾਰ ਘੱਟ ਚਾਲੀ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ। ਮੁੱਲ ਪੰਤਾਲੀ ਸੰਤਾਲੀ ਹਜ਼ਾਰ ਜਿੰਨਾ ਮਰਜ਼ੀ ਕਰਾ ਲਓ।
ਮੂੰਹ ਮੱਥੇ ਦੀ ਬਾਹਲੀ ਸੋਹਣੀ ਆ ਵੱਛੀ,
ਹੂੰ, ਬੋਦੀ ਵਾਲੀ ਵੱਛੀ, ਪਹਿਲਾ ਸੂਆ, ਪਲੂਣ ਵਹਿੜ। ਪੰਜ ਛੇ ਦਿਨ ਅਗਲਾ ਵਧੀਆ ਸੇਵਾ ਸੰਭਾਲ ਗੌਰ ਕੇਅਰ ਕਰ ਲੈਂਦਾ।
ਤੋਂ ਵੀ ਵਜਨ ਵਾਲੀ ਐ ਨਹੀਂ ਲੱਸੀ ਜੀ ਆ ਵੀ ਐ ਮਰੀ ਜੀ ਆ ਉਤੋਂ ਵੀ।
ਹੂੰ, ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ ਆ, ਸਾਰੀ ਵਲ ਢਿੱਲ ਕੱਢ ਕੇ ਸੂਣਾ। ਥਣ ਪੂਰਾ ਚੰਗਾ, ਹਾਥੀ ਚਵਾਈ ਵਾਲਾ, ਜਾਨ ਵਾਲਾ ਥਣ ਹੈ। ਮੁੱਲ ਪੰਤਾਲੀ ਸੰਤਾਲੀ ਜਿੰਨਾ ਮਰਜ਼ੀ ਕਰਾ ਲਓ, ਹਜ਼ਾਰ ਘੱਟ ਚਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਸੈਂਤੀ ਅਠੱਤੀ ਉਨਤਾਲੀ ਹਜ਼ਾਰ ਦੀ ਫਿਰ ਦਿੰਦਾ ਵੀ ਕੌਣ?
ਦੋ ਨੰਬਰ ਤੇ ਆ ਜਾ ਐਰ ਸ਼ਹਿਰ ਤੇ।
ਇਹ ਸ਼ਹਿਰ ਵਹਿੜ ਆ ਬਾਈ, ਦੂਜਾ ਸੂਆ ਢੁੱਡੀ ਕੇ ਪਿੰਡ ਤੋਂ ਲਈ ਆ।
ਠੀਕ ਹੈ,
ਦੁੱਧ ਆਪਾਂ ਨੂੰ ਦਿੱਤਿਆ ਦੱਸਿਆ ਉਹਨਾਂ ਨੇ ਅਠਾਰਾਂ ਕਿਲੋ। ਕੋਈ ਭੈਣ ਭਰਾ ਆਪਦੀ ਸਮਝ ਨਾਲ ਲੈ ਸਕਦਾ ਵੀ ਆਪਾਂ ਵੀਹ ਚੋਣਾ ਐਤਕੀ ਕਿ ਦਸ ਕਿਲੋ ਚੋਣਾ, ਇਹ ਹੁਣ ਸੇਵਾ ਦਾ।
ਠੀਕ। ਹੂੰ ਹੂੰ ਸਹੀ ਹੈ,
ਐਡਰੈਸ ਦੇ ਦਾਂਗੇ ਜਿੱਥੋਂ ਲਈ ਆ ਢੁੱਡੀਕਾਂ ਤੋਂ, ਆਪਾਂ ਨੂੰ ਕੋਈ ਲੋਕਲ ਪੇਡ ਹੈ ਨਹੀਂ।
ਸਹੀ ਹੈ ਨਾ।
ਪਰਸੋਂ ਵਹਿੜ ਦੀ ਵੀਡੀਓ ਪਾਈ ਸਾਹੀਵਾਲ ਦੀ, ਠੀਕ ਆ, ਵੱਡੇ ਲੇਵੇ ਦੀ।
ਹਾਂ, ਵੱਡੇ ਲੇਵੇ ਵਾਲੀ
ਮੈਂ ਐਡਰੈਸ ਦਿੱਤਾ ਸੀ, ਉਹ ਬੰਦੇ ਸਿੰਘਾਂ ਵਾਲੇ ਗਏ।
ਪੁੱਛ ਕੇ ਆਏ।
ਹਾਂ, ਮੇਰੀ ਲਈ ਸੀ ਇੱਕ ਘੱਟ ਪੰਜਾਹ ਦੀ, ਬਾਹਠ ਹਜ਼ਾਰ ਮੰਗਿਆ ਸੀ ਆਪਾਂ, ਪੰਜਾਹ 'ਚ ਘਰੇ ਪੈ ਕੇ ਮੈਨੂੰ ਆ ਕਹਿੰਦਾ ਇੰਨੇ ਲਈ।
ਸਹੀ ਹੈ। ਹੂੰ ਹੂੰ
ਮੈਂ ਕਿਹਾ ਕੋਈ ਮੁੱਲ ਮੰਗਿਆ, ਆਪਾਂ ਨਫੇ ਨਾਲ ਦੇਣੀ, ਆਪਾਂ ਕਿਹੜਾ ਕੋਈ ਲੋਕਲ ਪੇਡ ਰੱਖਿਆ।
ਹਾਂ, ਸਹੀ ਗੱਲ ਹੈ।
ਉਹ ਬੰਦੇ ਛਪੰਜਾ ਹਜ਼ਾਰ ਖੁਸ਼ ਹੋ ਗਏ, ਛੇ ਹਜ਼ਾਰ ਨਫਾ ਦੇ ਗਏ ਗਾਂ ਦਾ। ਹਾਂ, ਆਪਾਂ ਨੂੰ ਕੋਈ ਚੱਕਰ ਨਹੀਂ, ਕੋਈ ਪੁੱਛ ਸਕਦਾ, ਐਡਰੈਸ ਦੇ ਦਾਂਗੇ।
ਹੂੰ ਸਹੀ ਹੈ, ਸਹੀ ਹੈ।
ਢੁੱਡੀ ਕੇ ਪਿੰਡ ਤੋਂ ਲਈ ਵੀ ਆ।
ਕਿੰਨੇ ਦਿਨ ਕਿੰਨੇ ਲੈ ਜੂ?
ਦਿਨ ਬਈ ਬਸ ਤਿਆਰ ਹੀ ਆ, ਚਾਰ ਲੈ ਜੇ ਦੋ ਲੈ ਜੇ, ਬਸ ਇੰਨੇ ਕੰਮ ਆਈ ਆ।
ਕੱਢੀਏ ਬਾਹਰ ਨੂੰ। ਦੂਜੇ ਸੂਏ ਸੂੰਦੀ ਆ, ਸੀਲ ਇਹ ਵੀ ਬਹੁਤ ਹੈ, ਨਾਗ ਸਾਰੇ ਹੀ ਸੀਲ ਹੈ।
ਸੀਲ ਇੰਨੀ ਆ ਆਪਣਾ ਐਂ ਬਹਿ ਜਾ।
ਘਰੇ ਰੱਖਣ ਵਾਲੇ ਭੈਣ ਭਰਾਵਾਂ ਦੀ ਆਮ ਹੀ ਡਿਮਾਂਡ ਹੁੰਦੀ ਬਈ ਯਾਰ ਦੋ ਕਿਲੋ ਦੁੱਧ ਭਾਵਾਂ ਘੱਟ ਦੇ ਦੇ, ਪਰ ਹੋਵੇ ਸੀਲ, ਫੁੱਲ ਸੀਲ ਹੈ। ਚਾਰੇ ਹੀ ਵਹਿੜਾ, ਇੱਕ ਤੁਹਾਨੂੰ ਵਿਖਾਤੀ ਆ, ਦੋ ਨੰਬਰ ਤੁਹਾਨੂੰ ਵਿਖਾਉਣ ਲੱਗੇ ਆ।
ਜਰਸੀ ਮੰਨ ਲੈ, ਕੋਈ ਐਰਸ਼ਰ ਮੰਨ ਲੈ, ਕੋਈ ਮੰਨ ਲੈ।
ਹੂੰ ਜਰਸੀ ਤੇ ਐਰ ਸ਼ਹਿਰ ਦਾ ਮਿਕਸ ਜਿਹਾ, ਭਾਵੇਂ ਉਧਰਲੇ ਪੱਖ ਦੀ ਮੰਨ ਲਓ ਅਗਲਾ, ਭਾਵੇਂ ਉਧਰਲੇ ਪੱਖ ਦੀ ਮੰਨ ਲਏ ਅਗਲਾ। ਹਵਾਨਾ ਬਹੁਤ ਸੋਹਣਾ, ਸਤਾਰਾਂ ਲੀਟਰ ਦੁੱਧ ਬਾਈ ਦੱਸਦਾ ਪਹਿਲਾਂ ਨੇ ਦਿੱਤਾ, ਦਿਨ ਚਾਰ ਪੰਜ ਲੈ ਜੂ, ਬੰਬੂ ਲਾ ਕੇ ਸੂਆ, ਸਾਰੀ ਵਲ ਢਿੱਲ ਕੱਢ ਕੇ ਸੂਣਾ, ਪੂਰਾ ਵੱਡਾ ਡਬਲ ਹਵਾਨਾ ਤਿਆਰ ਕਰਕੇ ਸੂ। ਉਧਰ ਬਾਈ ਜਮੇਰ ਵੀ ਕਈ ਚੱਕੀ ਫਿਰਦਾ। ਹੋਰ ਬਾਈ ਕਾਇਮ ਆ? ਨੀਲੀ ਬੰਨੀ ਫਿਰਦਾ ਬਾਦਲ ਵਾਲੀ ਅੱਜ ਤਾਂ। ਇਹ ਬਾਈ ਕਹਿੰਦਾ ਚਵਾਜੇ ਅਠਾਰਾਂ ਕਿਲੋ, ਇਹ ਚਵਾਜੇ ਵੀਹ ਕਿਲੋ, ਇਹ ਚਵਾਜੇ ਦਸ ਕਿਲੋ। ਬਾਈ ਕਹਿੰਦਾ ਅਗਲਾ ਆਪਦੀ ਸਮਝ ਨਾਲ ਲੈ ਲੇ ਕਿ ਅਸੀਂ ਕਿੱਦਾਂ ਦੀ ਸੇਵਾ ਕਰਨੀ ਹੈ। ਅਸੀਂ ਤੁਹਾਨੂੰ ਬਾਈ ਕਹਿੰਦਾ ਦੱਸਤਾ ਕਿ ਸਤਾਰਾਂ ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਢੁੱਡੀ ਕੇ ਪਿੰਡ ਤੋਂ ਲਈ ਹੈ, ਜਿਨ੍ਹਾਂ ਤੋਂ ਲਈ ਹੈ ਅਗਲੇ ਦਾ ਐਡਰੈਸ ਦੱਸ ਦੂੰ, ਨਾਂ ਦੱਸ ਦੂੰ, ਢੁੱਡੀ ਕਿਆਂ ਤੋਂ ਜਾ ਕੇ ਅਗਲਾ ਪਤਾ ਕਰ ਲੇ ਜੇ ਪਤਾ ਕਰਨਾ।
ਹਾਂ ਹਾਂ ਹਾਂ
ਮੁੱਲ ਇਹਦਾ ਕਿੰਨਾ ਕੀਤਾ ਜਾਇਜ਼ ਜਾਂ ਜਮਾਂ ਹੀ
ਮੁੱਲ ਕਰਾਉਣ ਨੂੰ ਤਾਂ ਬਈ ਇਹੋ ਜਿਹਾ ਪੰਜਾਹ ਬਵੰਜਾ ਮੰਗੀ ਜਾਂਦੇ, ਆਪਾਂ ਪੰਤਾਲੀ ਹਜ਼ਾਰ ਚੋਂ ਪੰਜ ਸੌ ਛੋੜ ਕਰ ਦਾਂਗੇ, ਸਾਢੇ ਚੁਤਾਲੀ ਹਜ਼ਾਰ।
ਸਾਢੇ ਚੁਤਾਲੀ ਦੀ। ਮੁੱਲ ਬਾਈ ਕਹਿੰਦਾ ਪੰਜਾਹ ਹਜ਼ਾਰ, ਬਵੰਜਾ ਹਜ਼ਾਰ ਜਿੰਨਾ ਮਰਜ਼ੀ ਕਰਾ ਲਓ, ਸਾਢੇ ਪੰਤਾਲੀ ਹਜ਼ਾਰ ਦੀ ਦੇ ਦੇਣੀ ਆ, ਪੰਜ ਸੌ ਛੋੜ ਕਰ ਦੇਣੀ ਪੰਤਾਲੀ ਦੀ। ਤਿੰਨ ਨੰਬਰ ਕੱਢ ਮੱਖਣਾ ਬਾਹਰ।
ਇਹ ਨੰਬਰ ਦੂਜਾ ਸੂਆ ਵਹਿੜ ਆ ਬਾਈ, ਬਹੁਤ ਚੰਗੀ ਵਹਿੜ ਆ, ਵੀਹ ਕਿਲੋ ਦੁੱਧ ਵਾਲੀ ਗਾਂ।
ਹੂੰ ਬਾਈ ਕਹਿੰਦਾ ਵੀਹ ਕਿਲੋ ਦੁੱਧ ਵਾਲੀ ਗਾਂ ਕਿੰਨੇ ਦਿਨ ਲਊਗੀ?
ਚੜ ਤਾਹਾਂ ਦੀ ਕੱਚੀ ਆ, ਵਜਨ ਵੇਖ ਕਿੰਨਾ ਵਹਿੜ ਦਾ,
ਦਸਾਂ ਦਿਨਾਂ ਦੀ ਕੱਚੀ ਆ। ਪਿੱਠ ਪੁੜਾ ਵੇਖ ਲਓ, ਸੀਲ ਸਾਊ ਸਾਰੇ ਨਾਗ ਹੀ ਫੁੱਲ ਹੈ, ਗਰਮ ਨਾਗ ਕੋਈ ਵੀ ਨਹੀਂ। ਦਸ ਦਿਨ ਡੇਟ ਮੁਤਾਬਕ ਕੱਚੀ ਆ, ਵਲ ਢਿੱਲਾਂ ਬਹੁਤ ਪਈਆਂ, ਥਣ ਪੂਰਾ ਚੰਗਾ, ਹੱਥ ਦੀ ਚਵਾਈ ਵਾਲਾ, ਜਾਨ ਵਾਲਾ।
ਪਈ ਤਾਂ ਜਾਂਦੀ ਆ ਭਰਾਵਾ, ਟਰੈਕਟਰ ਐ ਮੁੜਦਾ ਮੁੜਦਾ ਨਹੀਂ ਉੱਥੇ।
ਪੂਰੇ ਜਾਨ ਵਾਲੀ ਗਾਂ ਐ ਨੀ ਲੱਸੀ ਰੰਗ ਦੀ ਆ।
ਹੂੰ ਡੇਲੀ ਬਹੁਤ ਗਿਣਤੀ 'ਚ ਇਸ ਘਰੇ ਪਸ਼ੂ ਆਉਂਦੇ ਆ, ਜਦੋਂ ਮਰਜ਼ੀ ਆ ਜਾਓ। ਪੰਜ ਚਾਰ ਸੱਤ ਵਹਿੜਾਂ ਇਸ ਘਰੇ ਸੇਲ ਲਈ ਅਵੇਲੇਬਲ ਖੜੀਆਂ ਹੁੰਦੀਆਂ। ਆਹ ਖੁਰਨੀਆਂ ਭਰੀਆਂ ਹੁੰਦੀਆਂ, ਅੱਜ ਆਹ ਚਾਰੇ ਵਿਕ ਜਾਣੀਆਂ, ਹੱਥ ਨੂੰ ਪੰਜ ਛੇ ਹੋਰ ਆ ਜਾਣੀਆਂ। ਡੇਲੀ ਐਂ ਚੱਲੀ ਜਾਂਦਾ ਕੰਮ। ਕ੍ਰੋਸ ਅੰਗ 'ਚ ਪੈਂਦੀ ਆ, ਮੱਝ ਵਰਗਾ ਦੁੱਧ ਦਊ ਜਮਾਂ ਚਿੱਟਾ।
ਆਏ ਨਾ ਯਾਰ, ਲੱਤ ਛੱਡ ਵਾਲਾ ਕੰਮ ਹੀ ਹੈ ਨਹੀਂ ਗਾਂ ਦਾ। ਲੈ
ਲੱਤ ਛਾੜ ਵਾਲਾ ਤਾਂ ਬਾਈ ਕਹਿੰਦਾ ਕੰਮ ਹੀ ਨਹੀਂ।
ਥਣ ਵਿਖਾ ਦੂੰ,
ਹੂੰ, ਭਾਵੇਂ ਅਗਲਾ ਪੀਂਘ ਪਾ ਕੇ ਬਹਿ ਜੇ।
ਸ਼ਹਿਰ ਹੀ ਚਾਰੇ ਥਣਾਂ ਚ ਮਾਰੂ, ਆਏ ਨਾ ਕੋਈ ਚੀਪਾ ਹੋਊ। ਲੈ
ਹੂੰ, ਸਹਿ ਇਹ ਮਾਰਦੀ ਆ। ਇਹਦਾ ਮੁੱਲ ਜਾਇਜ਼ ਆ ਮੱਖਣਾ।
ਵੈੜ ਤਿਆਰ ਹੋਈ ਪਚਵੰਜਾ ਹਜ਼ਾਰ ਦੀ ਆ, ਪਰ ਕੋਈ ਭੈਣ ਭਰਾ ਕੋਈ ਛੋੜ ਛੱਪੇ ਵਾਲਾ ਕੰਮ ਹੀ ਹੋਣਾ, ਪੰਤਾਲੀ ਦੀ ਇਹ ਦੇ ਦੇਣੀ ਅੱਜ।
ਹੂੰ, ਪੰਤਾਲੀ ਦੀ
ਪਰ ਇੱਕ ਗੱਲ ਆ, ਕੋਈ ਪੰਤਾਲੀ ਦੀ ਦੇ ਕੇ ਵਿਖਾ ਦੇਣੀ ਵਜਨ ਵਾਲੀ ਗਾਂ, ਆਪਾਂ ਤਾਂ ਵੀ ਦਾਅਵਾ ਕਰ ਲਾਂਗੇ। ਜਾ
ਸਹੀ ਹੈ ਦੋਸਤੋ। ਬਾਈ ਕਹਿੰਦਾ ਤਿਆਰ ਹੋਈ ਪਚਵੰਜਾ ਦੀ ਆ, ਅੱਜ ਪੰਤਾਲੀ ਹਜ਼ਾਰ ਦੀ ਦੇ ਦੇਣੀ ਆ। ਫਿਰ ਚੋਂ ਛੋੜ ਬਾਈ ਕਰ ਦੂਗਾ, ਅਗਲਾ ਬੇਫਿਕਰ ਹੋ ਕੇ ਆ ਜੇ। ਲਾਸਟ ਤੇ ਚੱਲ।
ਜੇ ਕੋਈ ਚਾਰੇ ਲੈ ਲੂ ਯਾਰ, ਚਾਲੀ ਚਾਲੀ ਦੇ ਹਿਸਾਬ ਨੂੰ ਚਾਰੇ ਹੀ ਦੇ ਦਾਂਗੇ।
ਹਾਂ, ਚਾਰੇ ਚਾਲੀ ਚਾਲੀ ਦੀਆਂ।
ਆਫਰ ਹੀ ਲਾਉਂਗਾ ਅੱਜ ਵੀ,
ਦੋਸਤੋ ਚਾਰ ਵਹਿੜਾਂ ਚਾਰੇ ਚਾਲੀ ਚਾਲੀ ਹਜ਼ਾਰ ਦੀਆਂ। ਇਹਦਾ ਕਿੰਨਵਾਂ ਸੂਆ?
ਕੱਲੀ ਕੁੱਲੀ ਨਹੀਂ ਹੋਣੀ ਚਾਲੀ ਚੂਲੀ ਦੀ, ਹੁਣ ਦੱਸ ਦੇਣਾ ਪਹਿਲਾਂ ਮੈਂ।
ਠੀਕ ਹੈ,
ਹਾਂ, ਕੱਲੀ ਲਊ ਪੰਤਾਲੀ ਪੰਤਾਲੀ ਕੋਈ।
ਕੱਲੀ ਦਾ ਪੰਤਾਲੀ ਪੰਤਾਲੀ,
ਹਾਂ, ਦਊ ਚਾਰੇ, ਤਿੰਨ ਤਿੰਨ ਨਹੀਂ ਦੇਣੀਆਂ।
ਚਾਲੀ ਚਾਲੀ ਦੀਆਂ।
ਹਾਂ, ਇਹ ਵੀ ਪਹਿਲਾਂ ਨਾਲ ਗੱਲ ਆ।
ਠੀਕ ਹੈ, ਸਹੀ ਹੈ।
ਹਾਂ,
ਕਿੰਨੇ ਕੁ ਦਿਨ ਲੈ ਜੂ?
ਇਹ ਦੂਜਾ ਸੂਆ ਵੱਛੀ ਆ, ਦਿਨ ਦੇ ਸੱਤ ਪਏ ਵੱਛੀ ਦੇ।
ਠੀਕ ਹੈ,
ਦੁੱਧ ਦਾ ਰਿਕਾਰਡ ਪਲੂਨ ਦਾ ਅਠਾਰਾਂ ਲੀਟਰ ਦਾ।
ਮੁੱਲ ਇਹਦਾ ਜਾਇਜ਼ ਆ। ਕੱਲ
ਇਹ ਸਾਢੇ ਪੰਤਾਲੀ ਦੀ ਜਿਸ ਨੂੰ ਹੋਣੀ ਕੱਲੀ ਗਾਂ।
ਕੱਲੀ ਦਾ ਪੰਤਾਲੀ ਹਜ਼ਾਰ ਦੀ ਦੇ ਦੇਣੀ, ਪੰਜ ਸੌ ਛੋੜ ਕਰ ਦੂ, ਕੋਈ ਗੱਲ ਨਹੀਂ। ਚਾਰ ਵਹਿੜਾਂ ਕੱਲੀ ਕੱਲੀ ਲਊ ਅਗਲਾ ਪੰਤਾਲੀ ਪੰਤਾਲੀ ਹਜ਼ਾਰ ਦੀ। ਜੇ ਕੋਈ ਚਾਰੇ ਬਾਈ ਕਹਿੰਦਾ ਇਕੱਠੀਆਂ ਲੈ ਲੈਂਦਾ, ਫਿਰ ਚੌਖੜੀ ਚਾਲੀ ਚਾਲੀ ਹਜ਼ਾਰ ਦੀ ਦੇ ਦੇਣੀ ਆ।
ਬਣੂ ਬਹੁਤ ਅੱਛੀ, ਵਿਖਾ ਦੇ ਪਿੱਛੇ ਥੋੜੀ
ਹੂੰ, ਵਲ ਢਿੱਲਾਂ ਪਈਆਂ ਬਹੁਤ ਆ। ਲੰਮੀ ਤੋਰ ਮਾੜੀ ਜਿਹੀ ਇਧਰ ਨੂੰ। ਦੁੱਧ ਬਾਈ ਕਹਿੰਦਾ ਅਠਾਰਾਂ ਕਿਲੋ ਵਾਂਗੂ ਦਿੱਤਾ ਇਹਨੇ ਪਹਿਲਾਂ ਨੇ। ਬਾਕੀ ਜਿਹਦੇ ਜਿਹੜਾ ਵੀ ਨਗ ਪਸੰਦ ਆਊ, ਅਗਲਾ ਆਪਦੀ ਸਮਝ ਨਾਲ ਲੈ ਲੇ ਕਿ ਇਹ ਕਿੰਨਾ ਦੇਊਗੀ। ਕੱਲੀ ਪੰਤਾਲੀ ਹਜ਼ਾਰ ਦੀ।
ਖਾਂਦੇ ਵਾ ਖਾਂਦੇ ਵਾ ਵਿਖਾ ਦੇ ਪਿੱਛੇ।
ਦਿਨ ਕਿੰਨੇ ਦੱਸਿਆ ਇਹਦੇ?
ਦਿਨ ਸੱਤ ਪਏ ਵੱਛੀ ਦੇ।
ਹਫਤੇ ਦੀ ਕੱਚੀ ਐ। ਆਹ ਵਲ ਢਿੱਲ ਕੱਢ ਕੇ ਸੂ ਕਰਮਾਂ ਵਾਲੀ, ਦੂਜੇ ਸੂਏ ਸੂੰਦੀ ਆ। ਕੱਲੀ ਕੱਲੀ ਦਾ ਮੁੱਲ ਪੰਤਾਲੀ ਪੰਤਾਲੀ ਹਜ਼ਾਰ ਆ। ਜੇ ਕੋਈ ਚਾਰੇ ਨਗ ਲੈ ਲੂ, ਚਾਲੀ ਚਾਲੀ ਹਜ਼ਾਰ ਦੇ ਦੇ ਦੇਣੇ ਆ। ਜੇ ਕੋਈ ਭੈਣ ਭਰਾ ਰਲ ਕੇ ਲੈ ਲੇ ਦੋ ਦੋ ਨਗ, ਚਾਲੀ ਚਾਲੀ ਹਜ਼ਾਰ ਦੀਆਂ ਵਹਿੜਾਂ ਦੇ ਦੇਣੀਆਂ। ਕੱਲੀ ਪੰਤਾਲੀ ਪੰਤਾਲੀ ਹਜ਼ਾਰ ਦੀ। ਫੋਨ ਨੰਬਰ ਸਕਰੀਨ ਤੇ। ਬਿਲਕੁਲ ਸਸਤੇ ਜੇ ਮੁੱਲ ਦੀਆਂ, ਛੋਟੇ ਭਾਅ ਦੀਆਂ ਚਾਰ ਵਹਿੜਾਂ। ਸਤਿ ਸ਼੍ਰੀ ਅਕਾਲ।